ਆਰਥਿਕ ਤੰਗੀ ਦੇ ਚੱਲਦਿਆਂ ਇੱਕ 34 ਸਾਲਾ ਨੌਜਵਾਨ ਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਕੀਤੀ ਸਮਾਪਤ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਚੱਕ ਰੁਲਦੂ ਸਿੰਘ ਵਾਲਾ ਦੇ ਇੱਕ 34 ਸਾਲਾ ਨੌਜਵਾਨ ਨੇ ਆਰਥਿਕ ਤੰਗੀ ਦੇ ਚੱਲਦਿਆਂ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਏ ਜਾਣ ਦੀ ਖਬਰ ਮਿਲੀ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਚੌਂਕੀ ਪਥਰਾਲਾ ਦੇ ਇੰਚਾਰਜ ਸਬ ਇੰਸਪੈਕਟਰ ਚੇਤ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਨੌਜਵਾਨ ਮਲਕੀਤ ਸਿੰਘ, ਜੋ ਕਿ ਪੈਟਰੋਲ ਪੰਪ ਤੇ ਨੌਕਰੀ ਕਰਦਾ ਸੀ ਅਤੇ ਆਰਥਿਕ ਤੰਗੀ ਕਾਰਨ ਪਰੇਸ਼ਾਨ ਰਹਿੰਦਾ ਸੀ, ਜਿਸ ਕਾਰਨ ਉਸਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸਬ ਇੰਸਪੈਕਟਰ ਚੇਤ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਮਲਕੀਤ ਸਿੰਘ ਦੀ ਪਤਨੀ ਬੇਅੰਤ ਕੌਰ ਨੇ ਬਿਆਨ ਦਰਜ ਕਰਵਾਏ ਹਨ ਕਿ ਉਹਨਾਂ ਦੇ ਘਰ ਦੇ ਹਾਲਾਤ ਚੰਗੇ ਨਹੀਂ ਸਨ, ਜਿਸ ਕਾਰਨ ਉਹ ਪਰੇਸ਼ਾਨ ਰਹਿੰਦਾ ਸੀ ਅਤੇ ਇਸੇ ਪਰੇਸ਼ਾਨੀ ਦੇ ਚੱਲਦਿਆਂ ਉਸਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਹਨਾਂ ਦੱਸਿਆ ਹੈ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ 194 BNS act ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਪਿੰਡ ਦੇ ਸਾਬਕਾ ਸਰਪੰਚ ਦੀਪ ਇੰਦਰ ਸਿੰਘ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਮਲਕੀਤ ਸਿੰਘ ਦੇ ਪਰਿਵਾਰ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਕਿ ਉਸ ਦੀ ਪਤਨੀ ਅਤੇ ਉਸ ਦੇ ਬੱਚੇ ਵੀ ਆਪਣਾ ਰਹਿੰਦਾ ਜੀਵਨ ਚੰਗੀ ਤਰ੍ਹਾਂ ਗੁਜ਼ਾਰ ਸਕਣ।
ਦੀਪਿੰਦਰ ਸਿੰਘ, ਸਾਬਕਾ ਸਰਪੰਚ ਜੀ।
ਕੀ ਘਟਨਾ ਕੀ ਹੋਈ?
ਉਹ ਸਾਡੇ ਪਿੰਡੋਂ ਸੀ, ਮੁੰਡਾ ਪੰਪ ਤੇ ਕੰਮ ਕਰਦਾ ਸੀਗਾ ਤੇ ਮਲਕੀਤ ਸਿੰਘ, ਤੇ ਉਹ ਘਰੋਂ ਗਰੀਬੀ ਦੇ ਕਾਰਨ ਹੀ ਤੇ ਉਹ ਵਿਚਾਰੇ ਨੇ ਉਹਨੇ ਫਾਹਾ ਲੈ ਲਈ ਰਾਤ। ਤੇ ਬਸ ਆਹੀ ਆ, ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਜੀ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ, ਸਹਾਇਤਾ। ਪਿੱਛੇ ਛੋਟੇ ਛੋਟੇ ਦੋ ਬੱਚੇ ਹੈ ਜੀ, ਇੱਕ ਉਹਦੀ ਵਿਧਵਾ ਵਾਈਫ ਹੈ ਜੀ, 33 ਕੁ ਸਾਲ ਉਮਰ ਹੈ ਉਹਦੀ। ਇਹਦੀ ਵੀ ਇੰਨੀ ਕੁ ਸੀ, 33 34 ਸਾਲ ਸੀਗੀ। ਉਹ ਬੰਦਾ ਕੋਈ ਨਸ਼ੇ ਪੱਤੇ ਨਹੀਂ ਕਰਦਾ ਸੀ, ਸਿੱਖ ਸੀਗਾ, ਦਾੜ੍ਹੀ ਕੇਸ ਰੱਖੇ ਸੀ। ਮੰਗ ਪੰਜਾਬ ਸਰਕਾਰ ਤੋਂ ਆਹੀ ਹੈ ਜੀ, ਕੋਈ ਇਹਨੂੰ ਜਿਹੜੀ ਕੋਈ ਮਾਲੀ ਸਹਾਇਤਾ ਮਿਲਦੀ ਹੈ ਜੀ ਤੇ ਉਹ ਦਿੱਤੀ ਜਾਵੇ ਜੀ।
ਇੱਕ ਜੀ ਮਲਕੀਤ ਸਿੰਘ ਦਾ ਨਾਂ ਦਾ ਨੌਜਵਾਨ ਸੀਗਾ ਜੀ, ਉਹ ਪੈਟਰੋਲ ਪੰਪ ਤੇ ਨੌਕਰੀ ਕਰਦਾ ਸੀਗਾ ਤੇ ਉਹਨੇ ਆਪਣੇ ਆਪ ਨੂੰ ਫਾਂਸੀ ਲਾ ਕੇ ਆਤਮ ਹੱਤਿਆ ਕਰ ਲਈ ਸੀ। ਤੇ ਉਹਦੇ ਮਿਸਿਜ ਨੇ ਬੇਅੰਤ ਕੌਰ ਉਰਫ ਗੋਲੋ ਨੇ ਬਿਆਨ ਦਰਜ ਕਰਵਾਇਆ ਸਾਡੇ ਕੋਲ ਵੀ ਮੇਰੇ ਘਰ ਵਾਲੇ ਨੇ ਆਰਥਿਕ ਤੰਗੀ ਕਾਰਨ, ਕਰਜ਼ਾ ਵਗੈਰਾ ਚੜ੍ਹਿਆ ਹੋਇਆ ਸੀਗਾ, ਆਰਥਿਕ ਤੰਗੀ ਕਾਰਨ ਅੱਜ ਕੱਲ੍ਹ ਆਤਮ ਹੱਤਿਆ ਕਰ ਲਈ ਸੀ। ਤੇ 194 BNSS ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਜੀ, ਉਹਦੇ ਬੇਅੰਤ ਕੌਰ ਦੇ ਨਾਮ।
ਬਿਆਨ ਦਰਜ ਕਰਵਾਇਆ?
ਉਹਨੇ ਬਿਆਨ ਦਰਜ ਕਰਵਾਇਆ ਵੀ ਮੇਰੇ ਘਰ ਵਾਲੇ ਨੇ ਆਰਥਿਕ ਤੰਗੀ ਕਾਰਨ ਵੀ ਕਰਜ਼ਾ ਵਗੈਰਾ, ਲੋਨ ਵਗੈਰਾ ਲਏ ਹੋਏ ਸੀਗੇ, ਉਹ ਤੋਂ ਪਰੇਸ਼ਾਨ ਹੋ ਕੇ ਆਪਣੇ ਆਪ ਨੂੰ ਫਾਂਸੀ ਲਾ ਲਈ ਹੈ। ਤੇ 194 BNSS ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ, ਮ੍ਰਿਤਕ ਦੀ ਪਤਨੀ ਬੇਅੰਤ ਕੌਰ ਉਰਫ ਗੋਲੋ ਦੇ ਬਿਆਨ ਦੇ ਆਧਾਰ ਤੇ ਜੀ।